ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਪਿੰਡ ਨਵਾਂ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ ਆਏ ਆ ਦੋਸਤੋ। ਇੱਕ ਘਰੇਲੂ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਚਾਰ ਐਨੀਮਲ ਵੀਰ ਹੋਣੀ ਸੇਲ ਕਰਦੇ ਪਏ ਆ। ਤਿੰਨ ਮੱਝਾਂ ਝੋਟੀਆਂ ਨੇ, ਠੀਕ ਆ ਜੀ, ਤੇ ਇੱਕ ਵੱਛੀ ਤੁਹਾਨੂੰ ਦਿਖਾਵਾਂਗੇ। ਅੰਮ੍ਰਿਤਸਰ ਗੱਭਣ ਵੱਛੀ ਆ, AI ਹੋਈ ਆ। ਉਹ ਸਮਾਂ ਪੁੱਛ ਲਵਾਂਗੇ ਕਿੰਨੇ ਕੁ ਦਿਨਾਂ ਦੀ ਜਿਹੜੀ AI ਹੋਈ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 8 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਹੈ। ਬਾਕੀ ਪਸ਼ੂ ਪੂਰੇ ਦੋਸਤੋ ਤਿਆਰੀ ਤੇ ਆ, ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣੇ ਆ। ਤਿੰਨ ਮੱਝਾਂ ਝੋਟੀਆਂ ਦਿਖਾ ਰਹੇ ਆ, ਠੀਕ ਆ ਜੀ। ਤਿਆਰੀ ਤੇ ਐਨੀਮਲ ਨੇ, ਦੋ ਤਾਂ ਮੱਝਾਂ ਬਿਲਕੁਲ ਤਿਆਰੀ ਤੇ ਆ, ਇੱਕ ਝੋਟੀ ਹਜੇ ਥੋੜਾ ਜਿਹਾ ਸਮਾਂ ਲੈਂਦੀ ਆ। ਸੋ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰਾ ਨਵਾਂ ਪਿੰਡ ਕਰਨੀ ਆ, ਠੀਕ ਆ ਜੀ। ਅਲਗੋਂ ਕੋਠੀ ਅੱਡਾ ਵੀ ਬਿਲਕੁਲ ਨਜ਼ਦੀਕ ਆ, ਡਿੱਬੀਪੁਰਾ ਬਿਲਕੁਲ ਨਜ਼ਦੀਕ। ਇੱਕ ਪਾਸੇ ਭਿੱਖੀਵਿੰਡ ਦੀ ਗੱਲ ਕਰ ਲਈਏ, ਕੋਈ 12-13 ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਹਾਂਜੀ।
ਅੱਛਾ ਵੀਰੇ ਸੰਦੀਪ, ਐਨੀਮਲ ਆਪਾਂ ਘਰੋਂ ਚਾਰੇ ਸੇਲ ਕਰਦੇ ਪਏ ਆ?
ਹਾਂਜੀ ਹਾਂਜੀ, ਸੇਲ ਕਰਦੇ ਨੇ ਸੰਧੂ ਸਾਹਿਬ।
ਠੀਕ ਹੈ ਜੀ, ਘਰ ਦੇ ਪਸ਼ੂ ਆ ਸਾਰੇ ਆਪਣੇ, ਹਨਾ?
ਹਾਂਜੀ, ਘਰ ਦੇ ਨਾਲ ਲੇਬਰ ਦੀ ਪ੍ਰੋਬਲਮ ਕਰਕੇ ਫਿਰ ਤਾਂ ਕਰਕੇ ਸੇਲ ਕਰ ਦੇਣੇ। ਇੱਕ ਆਪਣਾ ਖੇਤੀਬਾੜੀ ਦਾ ਕੰਮ ਹੈ, ਇਕੱਲੇ ਸੂਤਰ ਨਹੀਂ ਆਉਂਦਾ ਕੰਮ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਲੇਬਰ ਤੁਹਾਨੂੰ ਪਤਾ ਅੱਜ ਕੱਲ ਮਿਲਦੀ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, ਲੇਬਰ ਦੀ ਕਮੀ ਕਰਕੇ ਵੀਰਾਂ ਦਾ ਵੀ ਇਹ ਜਿਹੜੇ ਸਾਰੇ ਐਨੀਮਲ ਆਪਾਂ ਸੇਲ ਕਰਦੇ ਪਏ ਆ, ਠੀਕ ਹੈ ਜੀ। ਤੇ ਇੱਕ ਵੱਛੀ ਬਹੁਤ ਖੂਬਸੂਰਤ ਆ, ਦੋਂਦੀ ਵੱਛੀ ਆ, ਤੁਹਾਨੂੰ ਆਪਾਂ ਮੂੰਹ ਫੜ ਕੇ ਤਸੱਲੀ ਦੇ ਨਾਲ ਦਿਖਾਵਾਂਗੇ ਉਹ ਐਂਡ ਦੇ ਵਿੱਚ, ਠੀਕ ਆ। ਤੇ ਸੰਦੀਪ ਵੀਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ ਆਪਾਂ। ਇਹ ਮੱਝ ਸੂਆ ਕਿੰਨਵਾਂ ਗਾਂ ਸੂਰੀ ਆ?
ਇਹ ਤੀਜੇ ਸੂਏ ਸੰਧੂ ਸਾਹਿਬ ਸੂਣੀ ਆ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਕਿੰਨਾ ਕੁ ਇਹਦਾ ਬਾਕੀ ਹੈ ਜੀ?
ਸਮਾਂ 2-4 ਦਿਨ ਲੈ ਜਾਊ ਸੰਧੂ ਸਾਹਿਬ, ਤਿਆਰ ਹੀ ਆ।
ਦੋ ਚਾਰ ਕੁ ਦਿਨ ਵੀ ਤਿਆਰੀ 'ਚ ਹੀ ਹੈ ਫਿਰ ਤੇ।
ਹਾਂਜੀ। ਤਿਆਰੀ ਜੀ ਆ ਜੀ।
ਲਓ ਜੀ, ਠੀਕ ਆ ਜੀ। ਤੀਜਾ ਸੂਆ ਦੋਸਤੋ, 2-4 ਕੁ ਦਿਨ ਹਜੇ ਸਮਾਂ ਇਹਦਾ ਪੈਂਡਿੰਗ। ਬਾਕੀ ਦਿਨ ਆਏ ਖੜੇ ਆ ਕਰਮਾਂ ਵਾਲੀ ਦੇ, ਠੀਕ ਆ ਜੀ। ਬਾਕੀ ਲਿਜਾਂਦੇ ਲਿਜਾਉਂਦੇ, ਠੀਕ ਆ ਜੀ, ਸੌਦਾ ਕਰਦੇ ਵੈਸੇ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਸ਼ੂ ਸੂ ਪਊਗਾ, ਠੀਕ ਆ। ਸੋ ਤਿਆਰੀ ਕੰਪਲੀਟ ਕਰੀ ਬੈਠੀ ਆ, ਦਿਨ ਲੈ ਜੇ ਲੈ ਜੇ, ਦੋ ਲੈ ਜੇ, ਚਾਰ ਲੈ ਜੇ। ਬਾਕੀ ਹਵਾਨੇ ਲੇਵੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਵੀਰ ਸੰਦੀਪ, ਚਲੋ ਘਰੋਂ ਪਸ਼ੂ ਤੁਸੀਂ ਸੇਲ ਕਰਦੇ, ਤਿੱਪਣ ਤੁੱਪਣ ਦੀ ਭਾਰ ਪਿੱਛੇ ਦੀ ਕੋਈ ਸਮੱਸਿਆ ਤਾਂ ਨਹੀਂ?
ਨਾ ਜੀ, ਆ ਫੁੱਲ ਗਰੰਟੀ ਹੋਊ ਜੀ।
ਠੀਕ ਆ ਜੀ। ਲਓ ਵੀ ਹਵਾਨਾ ਦੋਸਤੋ ਬੜਾ ਸਾਫ ਸੁਥਰਾ, ਠੀਕ ਆ ਜੀ। ਤੇ ਅਡਰ ਬਹੁਤ ਸੋਹਣਾ, ਠੀਕ ਆ। ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਦਾ ਥਣ ਆ। ਤੇ ਤਿੱਪ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਤੁਸੀਂ ਤਸੱਲੀ ਕਰ ਲਿਆ ਜੇ। ਹੈਵੀ ਬਾਡੀ weight ਆ, ਵਜਨ ਲੋਡ ਪੂਰਾ ਮੈਂ ਦਾ, ਠੀਕ ਆ। ਆਹ ਦੇਖੋ, ਹਾਂ ਥੋੜਾ ਜਿਹਾ ਇਹਨੂੰ ਵੀਰੇ ਹਿਲਾਇਓ, ਆਹ ਦੇਖੋ।
ਪਿਛਲੇ ਸੂਏ ਸੰਧੂ ਸਾਹਿਬ ਇਹਦਾ 14 ਤੋਂ 15 ਦਾ ਰਿਕਾਰਡ ਜੇ ਦੁੱਧ ਦਾ।
ਠੀਕ ਹੈ ਜੀ। ਪਰ ਨਾਰਮਲੀ ਜੋ ਆਪਾਂ ਘਰੇ ਚਵਾਈ ਕੀਤੀ ਆ ਵੀ 13 14 14 ਲੀਟਰ ਦਿੰਦੀ ਰਹੀ ਆ।
ਹਾਂਜੀ, ਜਿਹੜਾ ਆਪਾਂ ਚੋਂਦੇ ਰਹੇ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਿਆ ਵੀਰੇ ਖੋਲ ਕੇ ਤੋਰ ਇਹਨੂੰ ਮਾੜਾ ਦਿਖਾਈਏ, ਠੀਕ ਆ। ਸੋ 13 14 ਲੀਟਰ ਦੋਸਤੋ ਪਿਛਲੀ ਚਵਾਈ ਦਾ ਦੁੱਧ ਸੀਗਾ ਇਹਦਾ, ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ। ਤੇ ਹੁਣ ਤੀਜਾ ਸੂਆ ਕਰਮਾਂ ਵਾਲੀ ਨੇ ਸੂਣਾ ਤੇ ਫੱਬੀ ਖੜੀ ਹੈ, ਠੀਕ ਆ ਜੀ। ਰਾਜੀ ਆ, ਵਜਨ weight ਪੂਰਾ ਮੈਂ ਦਾ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਇੱਧਰ ਕਰੋ ਚੈੱਕ।
ਸੋ ਹਵਾਨਾ ਚੱਡਾ ਬਹੁਤ ਜ਼ਿਆਦਾ ਸਾਫ ਸੁਥਰਾ ਬਿਲਕੁਲ। ਇੱਕ ਆਪਾਂ ਗੱਲ ਕਰਦੇ ਹੁੰਦੇ ਵੀ ਬਿਲਕੁਲ ਧੁੰਨ ਤੋਂ ਲੈ ਕੇ, ਠੀਕ ਆ ਜੀ, ਸੂ ਤੱਕ ਲੇਵਾ ਬਣਾਈ ਖੜੀ ਕਰਮਾਂ ਵਾਲੀ। ਸੋ ਢਾਂਚੇ ਢੂੰਚੇ ਦੀ ਬਹੁਤ ਵਧੀਆ। ਆ ਤੋਰੋ, ਲੰਮਾ ਤੋਰ ਲਓ ਜੀ। ਇੱਕ ਇੱਕ ਹੋਰ ਗੇੜਾ ਕਢਾ ਦੇ ਵੀਰੇ, ਐਨ ਹੋਰ ਤੋਰ ਦੇ ਇੱਕ ਵਾਰੀ। ਠੀਕ ਆ ਜੀ। ਸੋ ਲੇਵਾ ਦੋਸਤੋ ਬਹੁਤ ਟਿਕਾਣੇ ਤੇ ਆ, ਪੱਧਰ ਲੇਵਾ ਤੇ ਤਕਰੀਬਨ ਕੋਈ 5 5 4 4 ਇੰਚ ਦਾ ਗੈਪ ਆ ਵਿੱਚ ਥਣਾਂ ਦੇ। ਸੋ ਬਾਕੀ ਪਿੱਠ ਪੁੜੇ ਤੋਂ ਤੁਸੀਂ ਚੈੱਕ ਕਰ ਹੀ ਰਹੇ ਜੇ, ਚੰਗੀ ਜੰਮੀ ਪਲੀ ਆ ਤੇ ਵਜਨ ਲੋਡ ਕਰਮਾਂ ਵਾਲੀ ਨੂੰ ਬਹੁਤ ਜ਼ਿਆਦਾ, ਠੀਕ ਆ। ਅਜੇ ਸੂੰਦੀ ਨਹੀਂ ਕਿ ਕੋਈ ਚੱਜ ਚੇਤਾ ਨਹੀਂ ਵੀ 2-4 ਦਿਨ ਆਰਾਮ ਨਾਲ ਇਹਨੇ ਕੱਢ ਜਾਣੇ ਅਜੇ। ਆਹ ਦੇਖੋ ਜੀ।
ਹੌਲੀ ਤੋਂ।
ਠੀਕ ਆ ਜੀ। ਠੀਕ ਆ। ਸੰਦੀਪ, ਕੀ ਡਿਮਾਂਡ ਵੀਰੇ ਕਰਦੇ ਪਏ, ਦਵਾਂਗੇ ਕਿੰਨੇ ਦੀ?
ਡਿਮਾਂਡ ਸੰਧੂ ਸਾਹਿਬ ਆਪਾਂ ਜਾਇਜ਼ ਹੀ ਕਰਨੀ, ਜਿੱਥੋਂ ਤੱਕ ਦੇ ਹੀ ਦੇਣੀ ਆ।
ਹਾਂਜੀ।
ਸੰਧੂ ਸਾਹਿਬ, ਇਹਦਾ ਆਪਾਂ ਕਰਦੇ ਹਾਂ 1.15।
ਹਾਂਜੀ।
ਤੇ ਇਹਦੋਂ ਆਪਾਂ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ 1.15 ਚ।
ਕਿੰਨਾ ਕੁ ਹੋ ਜਾਊਗਾ? ਹਾਂ, ਜੈਸ ਨੋ ਜਿਹੜਾ and?
And Sandhu Sahib ਜੈਸ ਨੋ ਜਿਹੜੀ 1.10 ਦੀ ਦੇ ਦਾਂਗੇ।
1.10 ਦੀ।
ਹਾਂਜੀ।
ਠੀਕ ਹੈ ਜੀ।
ਠੀਕ।
ਵੀ ਕੋਈ 1000 ਨਹੀਂ, ਕੋਈ 500 ਨਹੀਂ ਗਾ, ਵੀ 5000 ਉੱਪਰੋਂ ਡਾ ਦਾਂਗੇ।
ਮੱਝ ਵੀ ਸੰਧੂ ਸਾਹਿਬ ਵੇਖੋ, ਕੋਈ ਇਹ ਚ ਸ਼ੱਕ ਹੀ ਨਹੀਂ ਆ।
ਬਿਲਕੁਲ ਜੀ ਬਿਲਕੁਲ। ਥੱਬਿਆਂ ਦਾ ਲੇਵਾ ਦੋਸਤੋ ਤਿਆਰ ਕਰੀ ਖੜੀ ਹੈ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ।
ਬਾਕੀ ਸੂੰਦਿਆਂ ਸਵਾਉਂਦਿਆਂ ਕੋਈ ਦਿਹਾੜੀ ਡੰਗ ਦੇ ਵਿੱਚ ਵਿੱਚ, ਕੋਈ ਇੱਕ ਦੋ ਦਿਨਾਂ ਦੇ ਵਿੱਚ ਹੋਰ ਵੀ ਥੱਲਿਓਂ, ਠੀਕ ਆ ਜੀ, ਤਿਆਰੀ ਦੇ ਵਿੱਚ ਆ ਜਾਊਗੀ। 1,10,000 ਦੀ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ। ਤਾਂ 13 14 14 ਲੀਟਰ ਪਿਛਲੇ ਸੂਏ ਦਾ ਦੁੱਧ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਸਫਾਈ ਵਾਲਾ ਹਵਾਨਾ ਚੱਡਾ, ਕੋਈ ਇਹ ਨਹੀਂ ਹੈਗਾਗਾ ਵੀ ਕਿਸੇ ਪਾਸੋਂ ਦਾਗ ਆ, ਠੀਕ ਆ ਜੀ, ਕੋਈ ਬਾਈ ਸ਼ਾਈ ਦਾ ਵਲ ਛਾਲਾ, ਇੱਕ ਸਾਰ ਪੱਧਰ ਲੇਵਾ। ਇਧਰ ਸੈਕਿੰਡ ਨੰਬਰ ਤੇ ਸੰਦੀਪ ਆਹ ਝੋਟੀ ਆਪਣੇ ਕੋਲ ਖੜੀ, ਇਹ ਸੂਆ ਕਿੰਨਵਾਂ ਗਾਂ ਸੂਰੀ ਵੀਰ?
ਇਹ ਸੰਧੂ ਸਾਹਿਬ ਜੀ ਦੂਜੇ ਸੂਏ ਸੂਣੀ ਆ।
ਦੂਜਾ ਸੂਆ।
ਹਾਂਜੀ।
ਠੀਕ ਆ ਜੀ। ਪਹਿਲਾ
ਆਪ ਇਹ ਸੰਧੂ ਸਾਹਿਬ M29 ਦੀ ਆ।
ਆਪ ਇਹ।
ਤੇ ਹਾਂਜੀ, ਕੋਈ ਨੂਰ ਦਾ ਇਹਨੂੰ ਟੀਕਾ ਭਰਿਆ।
ਠੀਕ ਹੈ ਜੀ।
ਹਾਂਜੀ।
ਦੋਸਤੋ ਅੱਗੇ ਕੋਹੀਨੂਰ ਸਾਹਣ ਤੋਂ ਜਿਹੜੀ ਇਹ ਗੱਬਣ ਆ ਤੇ ਆਪ ਇਹ M29 ਦੀ ਆ, ਠੀਕ ਆ ਜੀ। ਕੱਦ ਵੱਡਾ ਝੋਟੀ ਦਾ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਪੁੱਠੇ ਪਾਠੇ ਤੋਂ ਤੁਸੀਂ ਚੈੱਕ ਕਰ ਹੀ ਰਹੇ ਜੇ, ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ। ਸੋ ਆਹ ਵੇਖੋ, ਸੋ ਬਟਨ ਵਾਲਾ ਲੇਵਾ।
ਸਾਰੀ ਬਲੈਕ ਸੰਧੂ ਸਾਹਿਬ ਪੂਛ ਤੱਕ।
ਤੇ ਸੰਦੀਪ, ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ?
ਪਹਿਲੇ ਸੂਏ ਸੰਧੂ ਸਾਹਿਬ 10 ਤੋਂ 11 ਲੀਟਰ ਚ ਹੋਇਆ।
ਤੇ ਜਿੰਨਾ ਆਪਾਂ ਨਾਰਮਲ ਆ ਪਹਿਲਾਂ ਝੋਟੀਆਂ ਦਿੰਦੀਆਂ ਵੀ 10 11 ਲੀਟਰ ਤੱਕ।
ਨਾਰਮਲ। ਹਾਂਜੀ ਹਾਂਜੀ, ਆਪਾਂ ਕੋਈ 12 ਨਹੀਂ ਕਹਿੰਦੇ, 13 ਨਹੀਂ ਕਹਿੰਦੇ।
ਠੀਕ ਹੈ ਜੀ। ਚਵਾਈ ਚਬੂਈ ਵਧੀਆ ਕਰਾਉਂਦੀ ਰਹੀ ਲੰਮਾ ਟਾਈਮ ਹੀ?
ਹਾਂਜੀ, ਬਿਲਕੁਲ ਓਕੇ ਸੰਧੂ ਸਾਹਿਬ।
ਠੀਕ ਆ,
ਹਾਂਜੀ, ਬਟਨਾਂ ਵਾਲਾ ਚੱਡਾ ਜੀ ਇਹਦਾ।
ਬਿਲਕੁਲ। ਲਓ ਦੋਸਤੋ, ਬਟਨ ਬੁਟਨ ਪੂਰੇ ਲੱਗਿਆ, ਜਿਵੇਂ ਆਪਾਂ ਕਹਿੰਦੇ ਆ ਵੀ ਨਾਰਮਲੀ ਇੱਕ ਦੁੱਧ ਵਾਲੇ ਪਸ਼ੂ ਦੀ, ਦੁਧਾਰੂ ਪਸ਼ੂ ਦੀ ਨਿਸ਼ਾਨੀ ਆ।
ਸਾਰੀ ਬਲੈਕ ਸੰਧੂ ਸਾਹਿਬ ਪੂਛ ਤੱਕ।
ਹਾਂ, ਆਹ ਦੇਖੋ ਜੀ।
ਠੀਕ ਆ। ਸੋ ਬਣੂਗੀ ਅਜੇ ਚੰਗਾ। ਥੱਲੇ ਕਿੰਨੇ ਕੁ ਦਿਨ ਵੈਸੇ ਕੋਈ ਲਿਖਤੀ ਤੌਰ ਵਾਲੇ ਜਾਂ ਕੋਈ ਗਿਣਤੀ ਮਿੰਤੀ ਵਾਲੇ ਕੋਈ ਸਮਾਂ ਪਤਾ ਹੀ ਹੁੰਦਾ ਆਪਾਂ ਨੂੰ ਵੀ ਘਰ ਦੀ ਇਹ ਝੋਟੀ ਆ।
ਸੰਧੂ ਸਾਹਿਬ, ਇਹਦੇ 14 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਕੋਈ ਇੱਕ ਦੋ ਦਿਨ ਉੱਤੇ ਲੈ ਜਾਊਗੀ।
ਠੀਕ ਆ।
ਹਾਂਜੀ।
8-7 ਕੁ ਜੇ ਕੋਈ ਮੰਨ ਕੇ ਆਈਡੀਆ ਲੈ ਕੇ ਜਾਵੇ।
ਹਾਂਜੀ ਹਾਂਜੀ।
ਲਓ ਜੀ, 8-7 ਕੁ ਦਿਨ ਹਜੇ ਕਿਸਾਨ ਵੀਰੋ ਇਹਦਾ ਸਮਾਂ ਪਿਆ ਹੈ ਸੂਣ ਦਾ।
ਖੋਲੀ ਕਾ।
ਤੇ ਝੋਟੀ ਚੰਗੀ ਆ, ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਰਸ਼ਨ ਕਰਾਉਣੇ ਆ ਝੋਟੀ ਦੇ। ਇੱਕ ਰੰਗ ਬਿਲਕੁਲ ਬਲੈਕ, ਠੀਕ ਆ ਜੀ, ਜੈਟ ਬਲੈਕ ਝੋਟੀ ਆ, ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਸਾਫ ਸੁਥਰਾ ਲੇਵਾ ਤੇ ਭਰਨਾ ਲੇਵਾ ਇਹਨੇ ਕਰਮ ਵਾਲੀ ਨੇ ਸਟਾਰਟ ਕੀਤਾ, ਲਾਏ ਬਣਾਏ ਪਈ ਆ। ਤੇ ਤਕਰੀਬਨ ਕੋਈ 15-14 ਜਨਵਰੀ ਨੂੰ ਵੀਰਾਂ ਦਾ ਵੀ ਸੂਗੀ ਹਜੇ ਜਾ ਕੇ, ਠੀਕ ਆ ਜੀ। ਤਾਂ ਦਿਨ ਉਸ ਅਕੋਰਡਿੰਗ ਤੁਸੀਂ 8-7 ਕੁ ਦਿਨ ਹਜੇ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਤੇ ਕੱਦ ਕੁੱਦ ਕਰਮ ਵਾਲੀ ਦਾ ਵਧੀਆ, ਕੋਈ ਇਹ ਨਹੀਂ ਹੈਗਾ ਗਾ ਵੀ ਸਮੱਧਰ ਕੱਦ ਦੀ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਇੱਥੇ ਆਣ ਕੇ ਕਿਸੇ ਵੀਰ ਨੂੰ ਲੱਗੇ ਵੀ ਯਾਰ ਛੋਟਾ ਕੱਦ ਆ, ਕੱਦ ਵੱਡਾ ਝੋਟੀ ਦਾ। ਆਹ ਦੇਖੋ, ਤਾਂ ਤਕਰੀਬਨ ਹਜੇ ਜਵਾਨ ਹੀ ਹੋਈ ਆ, ਠੀਕ ਆ। ਕੰਨੀਆਂ ਕੁੰਨੀਆਂ ਜਿਹੜੀਆਂ ਬਰਾਬਰ ਕਰ ਗਈ ਆ, ਜਵਾਨ ਹੀ ਹੋਈ ਆ, ਕੋਈ 5 4.5 5 ਸਾਲ ਦੀ ਉਮਰ ਆ ਝੋਟੀ ਦੀ। ਤੇ ਪਹਿਲਾ ਸੂਆ ਵੀਰ ਹੋਣਾਂ ਹੀ ਦੱਸਣ ਡਿਆ ਸੀ ਵੀ ਆਪਣੇ ਘਰੇ ਇਹ ਸੂਈ ਆ। ਤੇ ਪਹਿਲੇ ਸੂਏ ਦੀ ਚਵਾਈ ਕੋਈ ਤਕਰੀਬਨ ਕੋਈ 10 ਲੀਟਰ, 10 ਲੀਟਰ 11 ਲੀਟਰ ਦੀ ਚਵਾਈ ਜਿਹੜੀ ਇਹਦੇ ਥੱਲਿਓਂ ਕੀਤੀ ਅਸੀਂ।
ਸੰਧੂ ਸਾਹਿਬ, ਇਹਦਾ ਇੱਕ ਖੋਖ ਲੈ ਗਿਆ, ਖੋਖ ਵੀ ਜੇ ਕੋਈ ਆਪਣਾ ਵੀਰ ਭਰਾ ਕਹੂਗਾ ਤੇ ਉਹ ਵੀ ਆਪਾਂ ਦੇ ਦਾਂਗੇ ਨਾਲ ਹੀ।
ਅੱਛਾ, ਉਹ ਆਪਣੇ ਕੋਲ ਹੀ ਖੋਖ ਰੱਖਿਆ ਫਿਰ?
ਹਾਂਜੀ, ਖੋਖ ਬਿਲਕੁਲ ਕੋਲ ਹੀ ਜੀ।
ਠੀਕ ਆ ਜੀ। ਲਓ ਦੋਸਤੋ, M29 ਦੀ ਝੋਟੀ ਆ ਤੇ ਗੁਲਾਈ ਬੜੀ ਆ ਸਿੰਗ ਦੀ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਆ, ਗੋਲ ਆ।
ਹਾਂਜੀ।
ਤੇ ਪਰਲਾ ਸਿੰਗ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਖੱਬੇ ਪਾਸੇ ਵਾਲਾ, ਉਧਰ ਦਾ ਖੋਖ ਲੱਥਾ, ਠੀਕ ਆ ਜੀ। ਉਹ ਮੇਰਾ ਵੀਰ ਜਿਹੜਾ ਥੋੜਾ ਜਿਹਾ ਕਿਤੇ ਨਾ ਕਿਤੇ ਕੋਈ ਮੁਰੰਮਤ ਕਰਾ ਲੂਗਾ ਜਾਂ ਥੋੜਾ ਜਿਹਾ ਕਿਤੇ ਨਾ ਕਿਤੇ, ਠੀਕ ਆ ਜੀ, ਆਪਾਂ ਘੜ ਘੁੜ ਲਵਾਂਗੇ। ਮੈਂ ਕਿਹਾ ਜਿਵੇਂ ਆਪਾਂ ਕਹਿ ਦਈਏ ਵੀ ਬਿਲਕੁਲ ਸਿੰਗ ਬਣਾਉਣ ਵਾਲੇ ਵੀਰ ਹੈਗੇ ਆ ਤੇ ਉਹ ਖੋਖ ਉੱਪਰ ਸੈੱਟ ਵੀ ਕਰ ਸਕਦੇ ਆ, ਖੋਖ ਹੈਗਾ ਵੀਰ ਉਹਨਾਂ ਦੇ ਕੋਲ। ਤੇ ਝੋਟੀ ਬਿਲਕੁਲ ਗੁਲਾਈ ਦੇ ਵਿੱਚ ਸਿੰਗ, ਪਤਲਾ ਸਿੰਗ ਆ ਤੇ ਸੋਹਣਾ ਪਿੱਠ ਪੁੜਾ। ਬਾਕੀ ਹਵਾਨਾ ਜਿਹੜਾ ਤੁਸੀਂ ਵੇਖ ਰਹੇ ਜੇ, ਦਿਨਾਂ ਦੇ ਹਿਸਾਬ ਨਾਲ ਗੱਲ ਬਣ ਜਾਣੀ ਆ, 5, 7, 8, 10 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਤੇ ਸੰਦੀਪ, ਇਹਦਾ ਕੀ ਲੈਣ ਦੇਣ ਕਰਦੇ ਵੀਰ, ਦਵਾਂਗੇ ਕਿੰਨੇ ਦੀ ਝੋਟੀ?
ਇਹਦਾ ਸੰਧੂ ਸਾਹਿਬ ਜੀ ਆਪਾਂ ਜਾਇਜ਼ ਹੀ ਕਰਨਾ।
ਹਾਂ।
ਮੁੱਲ 85, ਜੈਸ ਨੋ ਆਪਾਂ 80 ਦੀ ਕਰ ਦਾਂਗੇ।
ਆ 80,000 ਦੀ।
ਹਾਂਜੀ।
ਠੀਕ ਹੈ ਜੀ, ਥੋੜਾ ਬਹੁਤਾ ਹੋ ਜੂ ਮੌਕੇ ਤੇ 80 ਚੋਂ।
ਦੇ ਦਾਂਗੇ, ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਜੀ। ਹਾਂਜੀ, ਜੇ ਕੋਈ ਵੀਰ ਭਰਾ ਦੂਰੋਂ ਆਊਗੇ ਫਿਰ ਖੁੱਲਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ 85,000 ਦੋਸਤੋ ਇਹਦੀ ਡਿਮਾਂਡ ਆ ਤੇ ਜਿੱਥੇ ਕਿ ਦੇ ਦੇਣੀ ਹੈ ਝੋਟੀ 80,000 ਆ, ਠੀਕ ਆ ਜੀ। ਤਾਂ ਮੈਨੂੰ ਲੱਗਦਾ ਵੀ ਚਲੋ ਸਾਰੇ ਪਾਰਖੂ ਵੀਰ ਆ, ਖਿਡਾਰੀ ਵੀਰ ਆ, ਚਾਹੇ ਕਾਰੀਗਰੀ ਵੀਰ ਆ, ਠੀਕ ਆ ਜੀ। ਤੇ ਤੋਰਾ ਫੇਰਾ ਕਰਕੇ ਹਰੇਕ ਨੇ ਵੇਖਿਆ ਹੁੰਦਾ ਵੀ ਇਹੋ ਜਿਹੀ ਝੋਟੀ ਜਾਂ ਇਹੋ ਜਿਹੀ ਬਣਤਰ ਵਾਲੀ ਇੱਕ ਰੰਗ ਬਿਲਕੁਲ, ਠੀਕ ਆ ਜੀ, ਜੈਡ ਬਲੈਕ 80,000 ਦੇ ਵਿੱਚ ਕਈ ਵਾਰ ਨਹੀਂ ਪਸ਼ੂ ਲੱਭਦਾ ਹੈਗਾ, ਸਾਫ ਸੁਥਰੀ ਝੋਟੀ ਆ। ਤੇ ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਤੁਸੀਂ ਤਸੱਲੀ ਕਰ ਲਿਓ। ਆਹ ਦੇਖੋ ਜੀ। ਠੀਕ ਆ ਜੀ। ਅੱਜ ਸੰਦੀਪ ਅੱਗੇ ਬਈ ਆਪਣੇ ਕੋਲ ਇੱਕ ਮੱਝ ਆ ਖੜੀ ਆ।
ਇਹਦਾ ਮੱਝ ਦਾ ਸੂਆ ਵੀਰ ਕਿਵੇਂ ਆ?
ਇਹਦਾ ਸੰਧੂ ਸਾਹਿਬ ਜੀ ਭਾਵੇਂ ਕੋਈ ਤੀਜਾ ਮੰਨ ਲਏ, ਭਾਵੇਂ ਚੌਥਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਸੰਦੀਪ ਸਮਾਂ ਵੈਸੇ ਅੱਜ ਭਲਕੀ ਆ, ਤਿਆਰੀ 'ਚ ਹੀ ਆ।
ਇਹ ਤਿਆਰ ਹੀ ਹੈ ਸੰਧੂ ਸਾਹਿਬ ਜੀ, ਅੱਜ ਸੂਵੇ ਭਲਕੇ ਸੂਵੇ।
ਠੀਕ ਹੈ ਜੀ।
ਹਾਂਜੀ।
ਕੋਈ ਦੁੱਧ ਦੁੱਧ ਦਾ ਕੋਈ ਪਿਛਲੇ ਸੂਬੇ ਦਾ ਕੋਈ
ਦੁੱਧ ਦੇ ਸੰਧੂ ਸਾਹਿਬ ਜੀ 11 ਤੋਂ 12 ਲੀਟਰ ਦਿੰਦੀ ਰਹੀ ਆ।
ਵੀ 11 12 ਕੁ ਲੀਟਰ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੇ ਵੀ ਅੱਜ ਆਪਾਂ ਜਾਇਜ਼ ਹੀ ਦੇਣੀ ਹੈ ਫਿਰ।
ਜੈ ਜੀ ਜੈ ਜੀ, ਸਾਰੇ ਪਸ਼ੂ ਜੈ ਜੀ ਦੇਣੇ।
ਲਓ ਵੀ 11 12 ਲੀਟਰ ਦੋਸਤੋ ਦੁੱਧ ਵੀਰਾਂ ਦਾ ਵੀ ਚਵਾਉਂਦੀ ਰਹੀ ਆ। ਬਾਕੀ ਭਾਂਡਾ ਭੁੰਡਾ ਚੰਗਾ ਥੱਲੇ, ਭਾਂਡਾ ਵਿਖਾਲਾ ਤਕਰੀਬਨ ਕੋਈ 14 13 14 ਲੀਟਰ ਹੀ ਕਰਦੀ ਫਿਰਦੀ ਆ ਕਰਮਾਂ ਵਾਲੀ। ਤੇ ਨਾਰਮਲ
ਇਹਦਾ ਸੰਧੂ ਸਾਹਿਬ ਜੀ ਇਹ ਜਿੰਨਾ ਪਾਲੋਗੇ ਓਨਾ ਚੋਲੋਗੇ। ਹਾਂਜੀ
ਹਾਂ, ਆਹ ਦੇਖੋ ਜੀ। ਸੋ ਜਿਵੇਂ ਆਪਾਂ ਕਹਿ ਦਈਏ ਨਾ ਵੀ ਥੱਲਿਓਂ ਲੇਵੇ ਲੂਵੇ ਦਾ ਸਟਰਕਚਰ ਬਹੁਤ ਜ਼ਿਆਦਾ। ਆਹ ਵੇਖੋ ਤੁਸੀਂ, ਅੱਧਾ ਅੱਧਾ ਫੁੱਟ ਕਰਮਾਂ ਵਾਲੀ ਬਿਲਕੁਲ ਪਿੱਛੇ ਨੂੰ ਕੱਢਦੀ ਆ ਤੇ ਬਖਾਲਾ ਤਕਰੀਬਨ 14 15 ਵਾਲਾ ਹੀ ਕਰਦੀ ਫਿਰਦੀ ਆ ਤੇ ਤਕਰੀਬਨ ਕੋਈ 12 ਲੀਟਰ 13 ਲੀਟਰ ਦੀ ਚੁਆਈ ਵੀਰ ਆਰਾਮ ਨਾਲ ਕਰ ਸਕਦਾ ਕਿਸੇ ਭਰਾ ਦੀ ਚੰਗੀ ਸੇਵਾ ਰਹੀ। ਤਾਂ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਚਾਹੇ ਚੌਥਾ ਸਮਝ ਲਿਆ ਜੇ, ਤੇ ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਉਹ ਭਰਾ ਤੁਸੀਂ ਜੱਜਮੈਂਟ ਆਪ ਕਰ ਲਿਓ, ਠੀਕ ਆ ਜੀ। ਤੇ ਹੈ ਦੁੱਧ ਵਾਲੀ ਮੱਝ ਆ, ਥਣ ਥੁਣ ਪ੍ਰੋਪਰ ਵਰਦੇ ਵੁਰਦੇ ਤਸੱਲੀ ਆਪਣੀ।
ਬਿਲਕੁਲ ਜੀ, ਓਕੇ ਸਾਰਾ ਕੁਝ।
ਠੀਕ ਹੈ ਜੀ। ਲਿਆਓ ਵੀਰੇ ਖੋਲ ਕੇ ਦਿਖਾ ਦਈਏ ਇਹਨੂੰ ਵੀ।
ਹਾਂਜੀ
ਸੋ ਤਿਆਰੀ ਦੋਸਤੋ ਆਲਮੋਸਟ ਕੰਪਲੀਟ ਹੈ ਇਹਦੀ, ਤਿਆਰੀ ਦੇ ਵਿੱਚ ਕਰਮਾਂ ਵਾਲੀ ਹੈਗੀ ਆ। ਦਿਨ ਦਿਹਾੜੀ ਡੰਗ ਕੱਢ ਜੇ ਤੇ ਕੱਢ ਜੇ, ਠੀਕ ਆ ਜੀ। ਨਹੀਂ ਤਾਂ ਹੋ ਸਕਦਾ ਵੀ ਕੋਈ ਭਰਾ ਸੌਦਾ ਵੀ ਕਰ ਲੈਂਦਾ ਤੇ ਸਫ਼ਰ 'ਚ ਜਾਂਦਿਆਂ ਵੀ ਇਹ ਮੱਝ ਸੂ ਸਕਦੀ ਆ, ਠੀਕ ਆ। ਆਹ ਵੇਖੋ, ਸੋ ਢਾਂਚੇ ਢੂੰਚੇ ਦੀ ਤੁਹਾਨੂੰ ਆਪਾਂ ਇੱਕ ਵਾਰੀ ਤੋੜ ਕੇ ਦਿਖਾਉਣੇ ਆ, ਵਜਨ weight ਬਹੁਤ ਜ਼ਿਆਦਾ। ਠੀਕ ਆ। ਤੇ ਸੰਦੀਪ ਇਹ ਅੱਜ ਕਿੰਨੇ ਦੀ ਦੇ ਰਹੇ ਆ ਵੀਰ? ਹਾਂ ਨਾ ਜੀ।
ਸੰਧੂ ਸਾਹਿਬ ਇਹ ਮੁੱਲ ਤੇ ਆਪਾਂ ਕਰਦੇ ਹਾਂ 80।
ਹਾਂਜੀ,
ਹਾਂਜੀ, ਜੈਸ ਨੂੰ ਆਪਾਂ 76,000 ਦੀ ਦੇ ਦਾਂਗੇ।
76 ਦੀ
ਹਾਂਜੀ,
ਵੀ ਹਾਂ ਨਾ ਹੀ ਹੈ 76,000 ਦੀ।
ਹਾਂ ਨਾ 76,000 ਦੀ।
ਠੀਕ ਆ ਜੀ।
ਹਾਂਜੀ,
ਲਓ ਵੀ 80,000 ਦੋਸਤੋ ਡਿਮਾਂਡ ਹੈ ਇਹਦੀ ਤੇ 76,000 ਲੈ ਦੇ ਆ। ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਮੱਝ 76,000 ਦੀ ਮਿਲ ਜੂਗੀ, ਦੁੱਧ ਵਾਲੀ ਮੈਂਹ ਆ, ਠੀਕ ਆ ਜੀ। ਬਾਕੀ ਵੇਖਦੇ ਆ ਸਾਰੇ ਪਸ਼ੂ ਦਾ ਪਤਾ ਲੱਗ ਜਾਂਦਾ। ਤੇ ਅੱਗੇ ਦੁੱਧ ਤੁਸੀਂ ਹੋ ਸਕਦਾ ਕਿਸੇ ਵੀਰ ਦੀ ਨਾਰਮਲ ਸੇਵਾ ਹੁੰਦੀ ਹੈ, ਜਿਵੇਂ ਵੀਰ ਸੰਦੀਪ ਸਿੰਘ ਹੋਣਾਂ ਦੀ ਗੱਲ ਕਰ ਲਈਏ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਚੰਗੀ ਕੇਅਰ ਚੰਗੀ ਸਾਂਭ ਵਾਲਾ ਲੈ ਗਿਆ ਤੇ ਇਹ ਸਮੁੰਦਰ ਆ, ਪਤਾ ਨਹੀਂ ਹੁੰਦਾ ਕਰਮਾਂ ਵਾਲੀ ਬਿਲਕੁਲ 13 14 ਨੂੰ ਟੱਚ ਕਰ ਜੇ ਤੇ ਫਿਲਹਾਲ ਉਹ ਅੱਗੇ ਪਾਏ ਦਾ, ਠੀਕ ਆ ਜੀ। ਐਨ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਇਹ ਸਾਂਭ ਦੇ ਸਿਰ ਤੇ ਹੀ ਹੈ ਸੰਧੂ ਸਾਹਿਬ ਜੀ, ਇਹ ਸਾਂਭ ਦੇ ਸਿਰ ਤੇ ਹੀ ਹੈ, ਜਿੰਨਾ ਵੀ ਪਾਲੂ ਉਹਨਾਂ ਚੋਲੂ।
ਹਾਂਜੀ, ਸਾਂਭ ਦੇ ਸਿਰ ਤੇ ਆ ਵੀਰ।
ਹਾਂਜੀ
ਕਈ ਵਾਰ ਵੀਰ ਸੰਦੀਪ ਆਪਾਂ ਵੇਖਦੇ ਆ, ਕਈ ਵਾਰ 15 16 ਲੀਟਰ ਵਾਲਾ ਪਸ਼ੂ ਨਾਰਮਲ ਸੇਵਾ ਰਵੇ ਤੇ 12 13 12 ਲੀਟਰ ਹੀ ਚਵਾਉਂਦਾ, ਤੇ ਕੋਈ ਉਹੋ ਜਿਹੀ ਥਾਂ ਚਲਾ ਜਾਵੇ।
ਹਾਂਜੀ ਹਾਂਜੀ। ਜੇ ਆਪਾਂ ਕੁਝ ਪਾਵਾਂਗੇ ਨਾ ਤਾਂ ਚੋ ਕਿੱਥੋਂ ਲਵਾਂਗੇ।
ਹਾਂ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ 76,000 ਇਸ ਮੱਝ ਦਾ ਮੁੱਲ ਆ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਇਹਦੀ ਵੇਖ ਲਓ ਤੇ ਹਵਾਨੇ ਚੱਡੇ ਦੇ ਵੀਰਾਂ ਦਾ ਵੀ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਗੱਬਣ ਪਸ਼ੂ ਨੇ, ਠੀਕ ਆ ਜੀ। ਆਪਦੀ ਤਿੱਪ ਕੇ ਭਰਾ ਕੇ ਤੁਸੀਂ ਇਸ ਘਰੋਂ ਇਸ ਕਿੱਲੇ ਤੋਂ ਤਸੱਲੀ ਕਰਕੇ ਲੈ ਕੇ ਜਾ ਸਕਦੇ ਜੇ। ਅੱਗੇ ਲੈਣੇ ਦੇਣੇ ਮੁਕੱਦਰ ਆ ਤੇ ਦੁੱਧ ਅੱਗੇ ਸੇਵਾ ਦਾ ਬਿਲਕੁਲ, ਠੀਕ ਆ ਜੀ। ਅੱਗੇ ਨੈਕਸਟ ਸੰਦੀਪ ਆਪਣੇ ਕੋਲ ਇੱਧਰ ਇੱਕ ਆ ਵੱਛੀ ਵੀਰ ਖੜੀ ਆ। ਇਹ ਵੱਛੀ ਅਫਸਰ ਅੱਗੇ ਮੈਨੂੰ ਤੁਸੀਂ ਦੱਸਣ ਦੇ ਵੀ ਇਹ AI ਹੋ ਗਈ ਇਹਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਨੂੰ 10 ਦਿਨ ਹੋ ਗਏ ਅੱਜ ਇਹ ਆਈ ਹੋਈ ਨੂੰ।
ਠੀਕ ਆ ਜੀ, ਵੀ 10 ਦਿਨਾਂ ਦੀ AI ਕਰਵਾਤੀ ਆ।
ਹਾਂਜੀ ਹਾਂਜੀ ਹਾਂਜੀ
ਵੱਛੀ ਬਹੁਤ ਚੰਗੀ ਆ ਸੰਦੀਪ, ਕੱਦ ਕਾਠ ਬਹੁਤ ਜ਼ਿਆਦਾ ਵੱਛੀ ਦਾ।
ਹਾਂਜੀ ਹਾਂਜੀ ਹਾਂਜੀ, ਇਹ ਮਾਂ ਦਾ ਵੀ ਬਹੁਤ ਵਧੀਆ ਰਿਕਾਰਡ ਸੀ ਦੁੱਧ ਦਾ।
ਮਦਰ ਦਾ ਕਿੰਨਾ ਕੁ ਦੁੱਧ ਸੀ ਇਹਦੀ ਦਾ?
ਉਹਦਾ 20 ਤੋਂ 25 ਲੀਟਰ ਸੀ ਜੀ।
20-25 ਲੀਟਰ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੀ ਉਮਰ ਹੁਣ ਕਿੰਨੀ ਕੁ ਹੋ ਗਈ?
ਇਹ ਮੂੰਹੋਂ ਦੋਂਦੀ ਆ ਜੀ।
ਅੱਛਾ ਜੀ, ਵੀ 2 ਸਾਲ ਦੀ ਉਮਰ ਆ ਸਾਰੀ।
ਹਾਂਜੀ, 2 ਕੁ ਸਾਲ ਦੀ ਹੋ ਗਈ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ 2 ਸਾਲ ਦੀ ਉਮਰ ਆ, ਦੋਂਦੀ ਵੱਛੀ ਆ, ਦੋਂਦ ਦੇ ਬਰਾਬਰ ਕਰ ਗਈ ਆ, ਠੀਕ ਆ ਜੀ। ਬਾਕੀ ਆਪਾਂ ਮੂੰਹ ਫੜ ਕੇ ਤਸੱਲੀ ਕਰਵਾ ਦਿੰਨੇ ਆ।
ਉਹ ਖਾ ਨੇ ਸੰਧੂ ਸਾਹਿਬ।
ਵੇਖੋ, ਆਹ ਦੇਖੋ ਜੀ, ਆਹ ਲਓ ਜੀ, ਠੀਕ ਆ ਜੀ। ਸੋ ਬਾਕੀ ਦੋਂਦ ਦੇ ਬਰਾਬਰ ਕਰ ਗਈ ਹੈ ਤੇ ਚੌਕ ਛੇਕ ਦੁੱਧ ਬਿਲਕੁਲ ਕੰਨੀਆਂ ਦੁੱਧ ਦੰਦ ਨੇ ਹਜੇ, ਠੀਕ ਆ ਜੀ।
ਹਾਂਜੀ
ਦੋਂਦ ਦੇ ਬਰਾਬਰ ਕੀਤੇ ਆ, ਦੋਂਦੀ ਵੱਛੀ ਆ ਤੇ 2 ਸਾਲ ਉਮਰ ਆ ਸਾਰੀ ਵੱਛੀ ਦੀ, ਠੀਕ ਆ ਜੀ। ਤੇ ਲਿਆਓ ਵੀਰ ਖੋਲ ਕੇ ਦਿਖਾ ਦਈਏ। ਸੋ 10 ਕੁ ਦਿਨਾਂ ਦੀ ਇਹ ਬਣੀ ਸੌਰੀ ਆ, AI ਹੋਈ ਆ, ਠੀਕ ਆ। ਸੋ 25 ਲੀਟਰ ਮਦਰ ਦਾ ਦੁੱਧ ਸੀਗਾ ਇਸ ਦੀ ਦਾ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵੱਛੀ ਤੁਸੀਂ ਵੇਖ ਸਕਦੇ ਜੇ, ਕੱਦ ਹਾਈਟ ਪੂਰੀ ਆ ਤੇ ਥਣ ਵੀ ਤਕਰੀਬਨ 4 ਹੀ ਆ। 4 ਥਣਾਂ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਕੋਈ ਕਿਸੇ ਰਕਮ ਦੀ ਕੋਈ ਜ਼ਿਆਦਾ ਫੋੜ ਛਾਂਗ ਨਹੀਂ ਹੈਗੀ, 4 ਥਣ ਆ। ਇੱਧਰ ਵੀ ਇੱਕ ਵਾਰੀ ਹੋਰ ਤੋਰ ਦੇ, ਐਨ ਤੋਰ ਦੇ, ਆਹ ਕਰੋ ਚੈੱਕ। ਮੈਨੂੰ ਲੱਗਦਾ ਸੰਦੀਪ ਆਹ ਸਾਲ ਕੋਈ ਵੀਰ ਸਾਹਮਣੇ ਤੇ ਆਉਂਦੇ ਸਾਲ ਨੂੰ ਆਹ ਟਾਈਮ ਤੇ ਪੈਸਿਆਂ ਰੁਪਈਆਂ ਦੀ ਵਹਿੜ ਆ। ਜੇ ਉਹ ਕਨਸੀਵ ਕਰ ਗਈ ਟੀਕਾ ਕਰਮਾਂ ਵਾਲੀ ਤਾਂ ਮੈਨੂੰ ਲੱਗਦਾ ਵੀ ਆਹ ਟਾਈਮ ਤੋਂ ਪਹਿਲਾਂ ਨੇ ਸੂ ਪੈਣਾ, ਸਿਆਲ ਚੜਨ ਤੋਂ ਪਹਿਲਾਂ ਪਹਿਲਾਂ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਬਿਲਕੁਲ। ਹਾਂਜੀ ਹਾਂਜੀ,
ਸੋ ਵੱਛੀ ਦੋਸਤੋ ਬਣੀ ਥਣੀ ਇਸੇ ਤਰ੍ਹਾਂ ਤੁਸੀਂ ਲੈ ਕੇ ਜਾਓਗੇ, ਕਿਸੇ ਭਰਾ ਦਾ ਲੱਕ ਕਿਸਮਤ ਆ ਵੀ ਨਿਕਲ ਸਕਦੀ ਆ, ਠੀਕ ਆ ਜੀ। ਕਿਉਂਕਿ AI ਪਹਿਲੀ ਵਾਰੀ ਵੀਰ ਉਹਨਾਂ ਨੇ ਕਰਵਾਈ ਆ, ਹੀਟ ਕੱਢੀ ਸੀ ਇਹਨੇ ਤਾਂ ਪਹਿਲੀ ਵਾਰੀ ਜਿਹੜੀ AI ਕਰਵਾਈ ਆ, ਠੀਕ ਆ ਜੀ। ਉਸ ਤੋਂ ਪਹਿਲਾਂ ਜਿਹੜੀ ਕਦੀ AI ਨਹੀਂ ਕਰਵਾਈ ਗਈ। ਤੇ ਥਣ 4 ਨੇ, ਮਾੜਾ ਜਿਹਾ ਵੀਰੇ ਪੂਛ ਤੋਂ ਫੜ ਕੇ ਇੱਕ ਵਾਰੀ ਵਿਖਾ ਦਈਏ ਝੋਲੀ ਇਹਦੀ। ਆਹ ਦੇਖੋ ਜੀ, ਹਾਂ ਬਿਲਕੁਲ ਬਿਲਕੁਲ। ਸੰਦੀਪ ਨੇ ਵੱਛੀ ਦੇ ਦਈਏ ਕਿੰਨੇ ਦੀ ਅੱਜ?
ਇਹ ਸੰਧੂ ਸਾਹਿਬ ਜੀ ਜਾਇਜ਼ ਹੀ ਆ।
ਆਹ
ਇਹ ਸੰਧੂ ਸਾਹਿਬ 20,000 ਦੀ ਦੇ ਦਾਂਗੇ।
20,000 ਦੀ।
ਹਾਂਜੀ,
ਐਂਡ ਤੋਂ ਐਂਡ ਕਿੰਨੀ ਕੁ ਆਪਾਂ ਲੈਸ ਕਰ ਦਾਂਗੇ ਵਿੱਚੋਂ?
ਹੋਰ ਹਜ਼ਾਰ ਛੱਡ ਦਾਂਗੇ ਜੀ, 19 ਦੀ ਕਰ ਦਾਂਗੇ।
ਠੀਕ ਆ ਜੀ, 19 ਕੁ ਦੀ।
ਹਾਂਜੀ
ਠੀਕ ਆ। ਲਓ ਵੀ 19,000 ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਬਾਕੀ ਹਰੇਕ ਭਰਾ ਨੂੰ ਪਤਾ, ਜਿਹੜੇ ਭਰਾ ਸਾਰੇ ਖਿਡਾਰੀ ਆ, ਠੀਕ ਆ ਜੀ, ਕੋਈ ਸ਼ੈੱਡ ਫਾਰਮ ਚਾਹੇ ਕਿਸੇ ਦਾ ਸਮਾਲ ਆ ਚਾਹੇ ਕਿਸੇ ਦਾ ਲਾਰਜ ਫਾਰਮ ਆ, ਵੀ ਆਉਂਦੇ ਸਾਲ ਨੂੰ ਪੈਸਿਆਂ ਵਾਲੀ ਵੱਛੀ ਆ। ਤੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਵੀ ਛੋਟੀ ਵੱਛੀ ਕਿਸੇ ਭਰਾ ਨੇ ਸਾਂਭਣ ਦੀ ਸੋਚ ਰਿਹਾ ਤੇ ਤਕਰੀਬਨ ਕੋਈ ਇਸ ਸਟੇਜ ਤੇ ਲੈ ਕੇ ਆਉਣੀ ਕੋਈ 2 ਸਾਲ ਦੀ ਵੱਛੀ ਤੇ ਤਕਰੀਬਨ ਕੋਈ 20-25 ਜਾਂ 30-35 ਹਜ਼ਾਰ ਪਸ਼ੂ ਖਾ ਕੇ ਫੇਰ ਇੱਥੋਂ ਤੱਕ ਪਹੁੰਚਦਾ, ਠੀਕ ਆ ਜੀ। 19,000 ਦੀ ਵੱਛੀ ਮਿਲ ਜੂਗੀ ਤੁਹਾਨੂੰ ਇਹ। ਬਾਕੀ ਥੱਲਿਓਂ ਬੜੀ ਸਾਫ ਸੁਥਰੀ ਆ, 10 ਕੁ ਦਿਨ ਦੀ AI ਹੋਈ ਆ। ਤੇ ਬਾਕੀ ਮੇਰਾ ਭਰਾ ਤੁਸੀਂ ਆਪਣੀ ਵਿਚਾਰ ਬਣਾ ਲਿਓ, ਠੀਕ ਆ। ਤੇ ਇੱਧਰ ਸੰਦੀਪ ਇੱਕ ਆਪਾਂ ਪੱਠਿਆਂ ਦਾ ਟੋਕਾ ਵੀ ਸੇਲ ਕਰਦੇ ਪਏ ਆ, ਇਹਦੇ ਬਾਰੇ ਵੀ ਮਾੜਾ ਜਿਹਾ ਦੱਸ ਦਈਏ।
ਹਾਂਜੀ,
ਤਕਰੀਬਨ ਮੋਟਰ ਮਾਟਰ ਨਾਲ ਹੀ ਹੈ ਸਾਰਾ ਕੁਝ ਸੈੱਟ ਜਿੰਨਾ ਵੀ ਹੈਗਾ।
ਹਾਂਜੀ ਹਾਂਜੀ, ਬਿਲਕੁਲ ਨਾਲ ਹੀ ਹੈ ਸਾਰਾ ਕੁਝ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਪੱਠਿਆਂ ਵਾਲਾ ਟੋਕਾ ਚਾਲੂ ਹਾਲਤ ਹੈ ਨਾ ਇਹਦੀ?
ਹਾਂਜੀ ਹਾਂਜੀ ਹਾਂਜੀ, ਚਾਲੂ ਹੈ ਜੀ।
ਠੀਕ ਹੈ ਜੀ। ਤੇਲ ਵਾਲਾ ਜਿਹੜਾ ਆਇਲ ਆਪਾਂ ਬਿਲਕੁਲ ਕਾਲਾ ਤੇਲ ਪਾਉਣ ਜਾਂ ਆਪਾਂ ਕਹਿ ਦਈਏ ਹਨਾ, ਤੇਲ ਵਾਲਾ।
ਹਾਂਜੀ ਹਾਂਜੀ
ਤੇ ਜਿਹੜੀ ਆ ਦੋਸਤੋ ਮੋਟਰ, ਇਹ ਵੀ ਨਾਲ ਹੀ ਦਿੱਤੀ ਜਾਊਗੀ, ਲੁੱਬੀ ਦੀ ਮੋਟਰ।
ਹਾਂਜੀ, ਲੁੱਬੀ ਦੀ ਹੈ ਜੀ।
ਠੀਕ ਹੈ ਜੀ। ਇਹ ਮੋਟਰ ਸਾਰਾ ਸੈਟਅਪ ਨਾਲ ਹੀ ਆ, ਜੋ ਕੁਝ ਵੀ ਹੈਗਾ। ਠੀਕ ਹੈ ਜੀ, ਬਿਲਕੁਲ ਬਿਲਕੁਲ।
ਸਾਰਾ ਕੁਝ ਸੰਧੂ ਸਾਹਿਬ ਆਪਾਂ ਨਾਲ ਹੀ ਦੇ ਦੇਣਾ।
ਤੇ ਇਹਦਾ ਮੁੱਲ ਵੀਰੇ ਕੀ ਕਰਤਾ?
ਇਹ ਸੰਧੂ ਸਾਹਿਬ ਆਪਾਂ ਮੋਟਰ ਸਮੇਤ 13,000 ਦਾ ਦੇ ਦਾਂਗੇ।
13,000।
ਹਾਂਜੀ
ਠੀਕ ਹੈ ਜੀ। ਬਾਕੀ ਚਲੋ ਮਾਨਤਾਨ ਜੋ ਮੌਕੇ ਤਾਂ ਹੋ ਹੀ ਜਾਂਦਾ, ਛੋਟ ਛੱਪਾ ਕੋਈ।
ਹਾਂਜੀ ਹਾਂਜੀ
ਲਓ ਜੀ, 13,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਟੋਕਾ ਮਿਲ ਜੂਗਾ। ਫਰੇਮ ਤੁਹਾਨੂੰ ਆਪਾਂ ਥੱਲਿਓਂ ਵਿਖਾ ਦਿੰਦੇ ਆ। ਫਰੇਮ ਫਰੂਮ ਜਿਹੜਾ ਸਾਰਾ ਪੂਰਾ ਮਜ਼ਬੂਤ ਆ, ਕੋਈ ਗਲਿਆ ਨਹੀਂਗਾ, ਕੋਈ ਗਲਾਵਟ ਨਹੀਂਗੀ। ਤੇ ਇੱਕ ਜਿਹੜਾ ਤੁਸੀਂ ਇੱਧਰ ਵੇਖ ਸਕਦੇ ਵੀ ਆਹ ਲੱਗਣ ਵਾਲਾ ਜਿਹਨਾਂ ਕੱਲਾ ਸਿੰਗਲ ਕਵਰ ਜੇ।
ਹਾਂਜੀ, ਉਹ ਪਨਾਲਾ ਲੱਗਣ ਵਾਲਾ ਜੀ। ਹਾਂਜੀ।
ਹਾਂ, ਆਹ ਦੇਖੋ ਜੀ, ਆਹ ਦੇਖੋ। ਠੀਕ ਆ ਜੀ, ਪੂਰਾ ਚਾਲੂ ਕੰਡੀਸ਼ਨ ਦੇ ਵਿੱਚ ਆ। ਤੇ ਜਿਹੜਾ ਮੇਰਾ ਭਰਾ ਕੋਈ ਨਾਰਮਲੀ ਹਰੇਕ ਦਾ ਬਜਟ ਹੁੰਦਾ, ਠੀਕ ਆ ਜੀ, ਕਿਉਂਕਿ ਕੁਤਰਾ ਹਰੇਕ ਭਰਾ ਨੇ ਪੱਠੇ ਬਿਲਕੁਲ ਕਰਕੇ ਪਸ਼ੂਆਂ ਨੂੰ ਪਾਉਣਾ ਹੁੰਦਾ। ਤੇ ਨਵਾਂ ਮੇਰੇ ਭਰਾਵੋ ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ 25,000 ਤੋਂ ਲੈ ਕੇ 30,000 ਤਾਂ ਨਵਾਂ ਟੋਕਾ ਹੀ ਹੋਇਆ ਪਿਆ, ਠੀਕ ਆ। ਤੇ 13,000 ਇਹਦੀ ਕੀਮਤ ਆ, ਮੁੱਲ ਆ, ਨਾਲੇ ਸਮੇਤ ਮੋਟਰ ਆ, ਠੀਕ ਆ ਜੀ। ਤੇ ਆਓ ਇੱਥੇ ਆਣ ਕੇ ਆਪਦੀ ਬਿਲਕੁਲ ਤੁਸੀਂ ਤਸੱਲੀ ਕਰ ਸਕਦੇ ਜੇ। ਬਾਕੀ ਕਿਸੇ ਪਾਸਿਓਂ ਕੋਈ ਗਿਲਾਵਟ ਨਹੀਂ ਹੈਗੀ ਗੀ। ਇਹ ਦੋਸਤੋ ਅੱਜ ਨਗ ਨੇ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ, ਤੇ ਇੱਕ ਟੋਕਾ ਜਿਹੜਾ ਬਿਲਕੁਲ ਪੱਠਿਆਂ ਵਾਲਾ ਟੋਕਾ ਵਿਕਾਊ ਸੀਗਾ, ਠੀਕ ਆ ਜੀ। ਸੋ ਐਨੀਮਲ ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਬਾਕੀ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ, ਠੀਕ ਆ ਜੀ, ਨਵੇਂ ਭੈਣ ਭਰਾਵਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਤੇ ਸੰਦੀਪ ਵੀਰੇ ਇੱਕ ਨੰਬਰ ਆਪਣੇ ਘਰ ਦੇ ਸਾਂਝੇ ਭਰਾ।
ਨੰਬਰ ਸੰਧੂ ਸਾਹਿਬ 93756 3006।
ਹਾਂਜੀ, ਠੀਕ ਹੈ ਜੀ।
ਦੂਜਾ ਨੰਬਰ 70875 92850।
ਹਾਂਜੀ, ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਨਵਾਂ ਪਿੰਡ ਫਤਿਹਪੁਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਸਨ ਵੀਰ ਸੰਦੀਪ। ਬਾਕੀ ਐਡਰੈਸ ਵੀਰ ਨੇ ਤੁਹਾਨੂੰ ਕਨਫਰਮ ਕਰਾਈ ਦਿੱਤਾ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਪਸ਼ੂ ਸਾਰੇ ਸਾਫ ਸੁਥਰੇ ਆ ਤੇ ਭਾਅ ਪੜਤਾ ਵੀ ਬੜਾ ਜਾਇਜ਼ ਆ, ਵਾਜਬ ਜਾਇਜ਼ ਰੇਟ ਆ। ਜਿਹੋ ਜਿਹਾ ਆਪਾਂ ਪਸ਼ੂ ਖਰੀਦਦੇ ਆ ਉਹੋ ਜਿਹਾ ਆਪਾਂ ਨੂੰ ਮੁੱਲ ਭਰਨਾ ਪੈਂਦਾ, ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਬਾਕੀ ਮੇਰਾ ਭਰਾ ਜਿੰਨੇ ਵੀਰ ਵੀਡੀਓ ਦੇਖੀ ਆ, ਸਾਰੇ ਭੈਣ ਭਰਾਵਾਂ ਨੇ ਸਾਰਿਆਂ ਦਾ ਧੰਨਵਾਦ ਕਰਦੇ ਆ। ਸ਼ੇਅਰ ਦੱਬ ਕੇ ਕਰ ਦਿਆ ਕਰੋ, ਗਾਂਹ ਹੋਰ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।